ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਪੁਲਿਸ ਵੱਲੋਂ ਚਾਰ ਨਸ਼ਾ ਤਸਕਰਾਂ ਪਾਸੋਂ ਤਰੇਹਠ ਕਿਲੋ ਅਫੀਮ ਸਮੇਤ ਦੋ ਟਰੱਕ ਅਤੇ ਇੱਕ ਟਰੈਕਟਰ ਟਰੈਲੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਦਿਹਾਤੀ ਮੁਖਵਿੰਦਰ ਸਿੰਘ ਭੁੱਲਰ ਵੱਲੋਂ ਪ੍ਰੈਸ ਵਾਰਤਾ ਦੌਰਾਨ ਜਾਣਕਾਰੀ ਦਿੱਤੀ ਗਈ ਕਿ ਸਵੇਰੇ ਤਿੰਨ ਵਜੇ ਦੇ ਕਰੀਬ ਚਾਰ ਨਸ਼ਾ ਤਸਕਰਾਂ ਪਾਸੋਂ ਤਰੇਹਠ ਕਿਲੋ ਅਫੀਮ ਸਮੇਤ ਦੋ ਟਰੱਕ ਅਤੇ ਇੱਕ ਟਰੈਕਟਰ ਟਰੈਲੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੂੰ ਕਿਸੇ ਵਿਅਕਤੀ ਵੱਲੋਂ ਖੂਫੀਆ ਜਾਣਕਾਰੀ ਮਿਲੀ ਸੀ ਕਿ ਕੁਝ ਨਸ਼ਾ ਤਸਕਰ ਭਾਰੀ ਮਾਤਰਾ 'ਚ ਨਸ਼ਾ ਲੈ ਕੇ ਆ ਰਹੇ ਨੇ, ਜਿਸ ਬਾਰੇ ਜਾਣਕਾਰੀ ਮਿਲਦੇ ਸਾਰ ਪੁਲਿਸ ਫੋਰਸ ਵੱਲੋਂ ਕਮਾਲਪੁਰ ਗੇਟ, ਮੇਨ ਜੀਟੀ ਰੋਡ, ਗੁਰਾਇਆ ਫਿਲੌਰ ਤੋਂ ਫਗਵਾੜਾ ਸਾਈਡ ਨਾਕਾਬੰਦੀ ਕੀਤੀ ਗਈ। ਇਸ ਦੌਰਾਨ ਟਰੱਕ ਨੰਬਰ ਪੀ ਵੀ ਦਸ ਐਚ ਐਨ ਨੜਿੰਨਵੇਂ ਇੱਕੀ, ਟਰੱਕ ਨੰਬਰ ਪੀ ਵੀ ਦਸ ਐਚ ਏ ਇਕਾਹਠ ਇਕਾਨਵੇਂ, ਸੋਨਾਲੀਕਾ ਟਰੈਕਟਰ ਸਮੇਤ ਟਰੈਲੀ ਦੀ ਚੈਕਿੰਗ ਕੀਤੀ ਗਈ ਤਾਂ ਉਸ ਵਿੱਚੋਂ ਭਾਰੀ ਮਾਤਰਾ ਵਿੱਚ ਅਫੀਮ ਪ੍ਰਾਪਤ ਹੋਈ। ਉਹਨਾਂ ਦੱਸਿਆ ਕਿ ਜਿਸ ਵਿਅਕਤੀ ਦਾ ਟਰੱਕ ਹੈ, ਉਸ ਦਾ ਨਾਮ ਗੁਰਪ੍ਰੀਤ ਸਿੰਘ ਉਰਫ ਗੁਰੀ ਪੁੱਤਰ ਕਿਰਪਾਲ ਸਿੰਘ ਵਾਸੀ ਪਿੰਡ ਗਿੱਦੜੀ, ਥਾਣਾ ਦੁਰਾਹਾ, ਜ਼ਿਲ੍ਹਾ ਲੁਧਿਆਣਾ ਅਤੇ ਦੂਜੇ ਟਰੱਕ ਡਰਾਈਵਰ ਸਾਥੀ ਦਾ ਨਾਮ ਹਰਮੋਹਨ ਸਿੰਘ ਉਰਫ ਮੋਹਨਾ ਪੁੱਤਰ ਮਲਕੀਤ ਸਿੰਘ ਵਾਸੀ ਮਾਨਕੀ, ਥਾਣਾ ਸਮਰਾਲਾ, ਜ਼ਿਲ੍ਹਾ ਲੁਧਿਆਣਾ ਹੈ। ਐਸਐਸਪੀ ਨੇ ਦੱਸਿਆ ਕਿ ਇਹ ਦੋਨੋਂ ਮਣੀਪੁਰ ਤੋਂ ਚਾਹ ਪੱਤੀ ਲੋਡ ਕਰਕੇ ਲੈ ਕੇ ਆਏ ਸੀ, ਜਿਸ ਵਿੱਚ ਇਹਨਾਂ ਨੇ ਭਾਰੀ ਮਾਤਰਾ ਵਿੱਚ ਅਫੀਮ ਸ਼ੌਪ ਪਾਈ ਹੋਈ ਸੀ, ਜਿਸ ਨੂੰ ਕਿ ਇਹਨਾਂ ਨੇ ਅੰਮ੍ਰਿਤਸਰ ਵਿੱਚ ਭਾਰੀ ਦਾਮ ਤੇ ਵੇਚਣੀ ਸੀ। ਉਹਨਾਂ ਦੱਸਿਆ ਕਿ ਟੋਟਲ ਤਰੇਹਠ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ। ਉਹਨਾਂ ਮੁਤਾਬਕ ਇਹਨਾਂ ਵਿੱਚੋਂ ਇੱਕ ਪਹਿਲਾਂ ਹੀ ਨਸ਼ਾ ਤਸਕਰੀ ਦੇ ਚੱਕਰ ਵਿੱਚ ਦਸ ਸਾਲ ਦੀ ਜੇਲ੍ਹ ਕੱਟ ਕੇ ਆ ਚੁੱਕਿਆ ਹੈ ਤੇ ਇਹ ਤਿੰਨ ਵੀ ਅਲੱਗ-ਅਲੱਗ ਜੁਰਮਾਂ ਦੇ ਵਿੱਚ ਪਹਿਲਾਂ ਜੇਲ੍ਹ ਜਾ ਚੁੱਕੇ ਨੇ, ਜਿਨ੍ਹਾਂ ਵਿੱਚੋਂ ਇੱਕ ਦੇ ਉੱਤੇ ਹੁਣ ਧਾਰਾ ਇਕੱਤੀ ਲਗਾਈ ਜਾਵੇਗੀ।
ਹਾਂਜੀ ਸਰ, ਕੀ ਪੂਰਾ ਮਾਮਲਾ ਸੀਗਾ? ਅੱਜ ਕਾਨਫਰੰਸ ਜਿਹੜੀ ਕੀਤੀ ਹੈ, ਕੀ ਇਹਦਾ ਮੰਤਵ ਕੀ ਸੀਗਾ?
ਇਹ ਮੈਡਮ, ਅੱਜ ਤਕਰੀਬਨ ਦੋ ਕੁ ਵਜੇ ਜਿਹੜਾ ਐਸਐਚਓ ਗੁਰਾਇਆ ਸੁਖਦੇਵ ਸਿੰਘ ਉਹਨਾਂ ਨੇ ਨਾਕਾ ਲਗਾਇਆ ਹੋਇਆ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਇਨਫੋਰਮੇਸ਼ਨ ਆਈ ਵੀ ਅ, ਟਰੱਕ ਨੰਬਰ ਪੀ ਬੀ ਦਸ ਐਚ ਏ ਇਕਾਹਠ ਇਕਾਨਵੇਂ ਅਤੇ ਐਚ ਐਨ ਨੜਿਨਵੇਂ ਇੱਕੀ ਜਿਹੜੇ ਆ ਔਰ ਇਹਦੇ ਨਾਲ ਇੱਕ ਸੋਨਾਲਿਕਾ ਦੀ ਟਰੈਕਟਰ ਟਰਾਲੀ ਹੈ, ਇਹ ਅ, ਕਾਫੀ ਮਾਤਰਾ ਦੇ ਵਿੱਚ ਜਗਜੀਤ ਸਿੰਘ, ਗੁਰਪ੍ਰੀਤ ਸਿੰਘ, ਜਰਨੈਲ ਸਿੰਘ ਤੇ ਹਰਮੋ ਹਰਮੋਹਨ ਸਿੰਘ ਇਹ ਇਹਦੇ ਵਿੱਚ ਲਿਆ ਰਹੇ ਨੇ ਔਰ ਅਫੀਮ ਦੀ ਸਮਗਲਿੰਗ ਕਰ ਰਹੇ ਨੇ। ਜੋ ਇਹਨਾਂ ਨੇ ਨਾਕੇ ਨੂੰ ਸਟਰੋਂਗ ਕਰਕੇ ਉੱਥੇ ਚੈਕਿੰਗ ਸ਼ੁਰੂ ਕੀਤੀ ਔਰ ਦੌਰਾਨੇ ਚੈਕਿੰਗ ਇਹਨਾਂ ਨੇ ਜਿਹੜੇ ਦੋਨਾਂ ਟਰੱਕਾਂ ਦੇ ਵਿੱਚ ਔਰ ਇੱਕ ਜਿਹੜੀ ਟਰੈਕਟਰ ਟਰਾਲੀ ਆ, ਇਹਨਾਂ ਦੇ ਵਿੱਚੋਂ ਇਹਨਾਂ ਨੇ ਸਪੈਸ਼ਲ ਬਾਕਸ ਬਣਾ ਕੇ ਅਲੱਗ-ਅਲੱਗ ਇਹਨਾਂ ਨੂੰ ਅ, ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਔਰ ਇਹਨਾਂ ਕੋਲੋਂ ਤਰੇਹਠ ਕਿਲੋ ਜਿਹੜੀ ਹੈ ਅਫੀਮ ਜਿਹੜੀ ਹੈ ਉਹ ਬਰਾਮਦ ਕੀਤੀ ਹੈ। ਜੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਤੇ ਪਤਾ ਲੱਗਿਆ ਵੀ ਇਹ ਇੰਫਾਲ ਤੋਂ ਚਾਹ ਪੱਤੀ ਦੀ ਬਿਲਟੀ ਦੇ ਵਿੱਚ ਜਿਹੜੀ ਉਹਦੇ ਵਿੱਚ ਇਹ ਲੈ ਕੇ ਆਉਂਦੇ ਸੀ ਔਰ ਅੰਮ੍ਰਿਤਸਰ ਇਹਨਾਂ ਨੇ ਜਾ ਕੇ ਸਪਲਾਈ ਕਰਨੀ ਸੀ ਔਰ ਇੱਕ ਲੱਖ ਤੀਹ ਹਜ਼ਾਰ ਰੁਪਇਆ ਪਰ ਕੇਜੀ ਇਹ ਲੈ ਕੇ ਆਉਂਦੇ ਸੀ। ਦੋ ਤੋਂ ਢਾਈ ਲੱਖ ਰੁਪਏ ਦੀ ਇਹਨਾਂ ਨੇ ਅੱਗੇ ਪਰ ਕੇਜੀ ਵੇਚਣੀ ਸੀਗੀ ਔਰ ਜੋ ਇਹਨਾਂ ਦੀ ਅਸੀਂ ਹੁਣ ਕੇਸ ਰਜਿਸਟਰ ਕਰਕੇ ਅੰਡਰ ਸੈਕਸ਼ਨ ਪੰਦਰਾਂ N D P S act ਤੇ ਇਕੱਤੀ ਏ ਐਨ ਡੀ ਪੀ ਐਸ ਜਿਹੜਾ ਇਹਨਾਂ ਨੂੰ ਅਸੀਂ ਕੇਸ ਰਜਿਸਟਰ ਕੀਤਾ ਹੈ। ਇਕੱਤੀ ਏ ਧਾਰਾ ਜਿਹੜੀ ਹੈ, ਉਹ ਜਿਹੜਾ ਬੰਦਾ ਪੁਰਾਣਾ ਕੋਈ ਐਨ ਡੀ ਪੀ ਐਸ ਦੇ ਵਿੱਚ ਸਜ਼ਾ ਹੋ ਚੁੱਕਿਆ ਹੋਵੇ ਤੇ ਨਾ ਜੁਰਮ ਕਰਨੋਂ ਹਟੇ, ਉਸ ਦੇ ਉੱਪਰ ਲੱਗਦੀ ਹੈ, ਜੋ ਇਹਦੇ ਵਿੱਚ ਕਾਫੀ ਸਖਤ ਸਜ਼ਾ ਆ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ। ਔਰ ਇਹ ਪਹਿਲਾਂ ਇੱਕ ਮੁਕੱਦਮੇ 'ਚ ਜਗਜੀਤ ਸਿੰਘ ਜਿਹੜਾ ਆ, ਪਟਿਆਲੇ ਦੇ ਮੁਕੱਦਮੇ 'ਚ ਦੋ ਹਜ਼ਾਰ ਬਾਰਾਂ ਦੇ ਦਸ ਸਾਲ ਦੀ ਇਹਨੂੰ ਕੈਦ ਹੋਈ ਸੀ, ਉਹ 'ਚ ਪੰਜ ਸਾਲ ਦੀ ਕੈਦ ਇਹ ਭੁਗਤ ਕੇ ਬੇਲ ਤੇ ਆਇਆ ਹੋਇਆ ਸੀ ਔਰ ਦੁਬਾਰਾ ਇਹਨੇ ਸਮਗਲਿੰਗ ਸ਼ੁਰੂ ਕਰ ਦਿੱਤੀ।
ਸਰ, ਬਾਕੀ ਦੇ ਜਿਹੜੇ ਤਿੰਨ ਨੇ, ਉਹਨਾਂ ਤੇ ਵੀ ਪਹਿਲਾਂ ਕੋਈ ਪਰਚੇ ਦਰਜ ਨੇ?
ਉਹਨਾਂ ਦੇ ਉੱਪਰ ਗੁਰਪ੍ਰੀਤ ਸਿੰਘ ਦੇ ਉੱਪਰ ਦੋ ਪਰਚੇ ਦਰਜ ਨੇ, ਹਰਮੋਹਨ ਸਿੰਘ ਦੇ ਉੱਪਰ ਇੱਕ ਪਰਚਾ ਦਰਜ ਹੈ, ਤਿੰਨ ਸੌ ਬਿਆਸੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਤਿੰਨੋਂ ਇੰਫਾਲ ਤੋਂ ਟਰੱਕ ਚਲਾ ਕੇ ਆਏ ਨੇ ਉਰੇ।
ਹਾਂ, ਤਿੰਨੋਂ ਜਿਹੜੇ ਉੱਥੋਂ ਟਰੱਕ ਤੇ ਲੈ ਕੇ ਆਏ ਨੇ, ਇੱਥੇ ਰਸਤੇ 'ਚ ਆ ਕੇ ਇਹਨਾਂ ਨੇ ਟਰੈਕਟਰ ਟਰਾਲੀ ਜਿਹੜੀ ਆ ਉਹ ਚੇਂਜ ਕੀਤੀ ਹੈ।
ਸਰ, ਕਿਹੜੀ ਇਹ ਸਪਲਾਈ ਹੈਗੀ ਹੈ, ਸਿਰਫ ਪੰਜਾਬ ਅੰਮ੍ਰਿਤਸਰ 'ਚ ਕਰਦੇ ਸੀ ਜਾਂ ਪੂਰੇ ਪੰਜਾਬ ਦੇ?
ਇਹ ਜਿਸ ਤਰ੍ਹਾਂ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਜਿਹੜਾ ਆਹ ਜਿਹੜੀ ਫੀਮ ਲੈ ਕੇ ਆਏ ਸੀ ਇਹਨਾਂ ਨੇ ਅੰਮ੍ਰਿਤਸਰ ਲੈ ਕੇ ਜਾਣੀ ਸੀ। ਇਸ ਤੋਂ ਪਹਿਲਾਂ ਇਹਨਾਂ ਨੇ ਕਿੰਨੇ ਗੇੜੇ ਲਗਾਏ ਨੇ, ਕਿੰਨੀ ਵਾਰੀ ਉੱਥੋਂ ਲੈ ਕੇ ਆਏ ਨੇ, ਇਹ ਸਾਰੀ ਅਸੀਂ ਕੁਐਸਚਨਿੰਗ ਕਰਾਂਗੇ ਮਾਨਯੋਗ ਅਦਾਲਤ ਤੋਂ ਰਿਮਾਂਡ ਲੈਣ ਨੂੰ।
ਸਰ, ਲੈ ਕੇ ਕਿੱਦਾਂ ਆਉਂਦੇ ਸੀ ਇਹ?
ਇਹ ਜਿਹੜੇ ਟਰੱਕ ਹੈ ਉਹਨਾਂ ਦੇ ਵਿੱਚ ਇਹਨਾਂ ਨੇ ਸਪੈਸ਼ਲ ਬਾਕਸ ਬਣਾਏ ਸੀਗੇ, ਜਿਹੜੀ ਉਹਦੀ ਤੇਲ ਵਾਲੀ ਟੈਂਕੀ ਹੁੰਦੀ ਹੈ ਉਹਦੇ ਵਿੱਚ ਛੁਪਾ ਕੇ ਲੈ ਕੇ ਆਉਂਦੇ ਸੀ।
ਜੀ।
ਅੱਗੇ ਆ ਕੇ ਟਰਾਂਸ ਉਹਨੂੰ ਚੇਂਜ ਕਰ ਲੈਂਦੇ ਸੀ ਆਪਣੀ ਟਰਾਂਸਪੋਰਟ। ਜਿਸ ਤਰ੍ਹਾਂ ਇਹਨਾਂ ਨੇ ਇੱਕ ਟਰਾਲੀ ਸੀਗੀ, ਟਰਾਲੀ ਦੇ ਦੋਨਾਂ ਟਾਇਰਾਂ ਦੇ ਵਿੱਚ ਘਰ ਇੱਕ ਬੜਾ ਵੱਡਾ ਬਕਸਾ ਬਣਾਇਆ, ਜਿਹਦੇ ਕੋਲੋਂ ਜਿਹਨੂੰ ਅੱਜ ਜਗਜੀਤ ਸਿੰਘ ਚਲਾ ਰਿਹਾ ਸੀਗਾ, ਔਰ ਤੇਤੀ ਕਿਲੋ ਫੀਮ ਉਹਦੇ ਵਿੱਚੋਂ ਰਿਕਵਰ ਹੋਈ ਹੈ, ਬਾਕੀ ਜਿਹੜੀ ਹੈ ਟਰੱਕਾਂ ਦੇ ਵਿੱਚੋਂ ਹੀ ਬਰਾਮਦ ਹੋਈ ਹੈ।
ਉੱਥੋਂ ਦੀ ਲੈ ਕੇ ਕਿੰਨੀਆਂ ਟਰਾਲੀਆਂ ਚੇਂਜ ਕਰਕੇ ਕਿਹੜੇ ਪੰਜਾਬ ਦੇ ਬੋ-
ਇਹਨਾਂ ਨੇ ਜੋ ਅਜੇ ਤੱਕ ਸਾਨੂੰ ਦੱਸਿਆ ਆ ਉਹ ਇਹੋ ਹੀ ਆ ਵੀ ਦੋ ਟਰੱਕਾਂ 'ਚ ਉੱਥੋਂ ਲੈ ਕੇ ਆਏ ਸੀ ਸਮਾਨ ਔਰ ਇੱਕ ਟਰਾਲੀ ਇਹਨਾਂ ਨੇ ਚੇਂਜ ਕੀਤੀ ਸੀਗੀ ਔਰ ਰਸਤੇ ਦੇ ਵਿੱਚ ਜਿਹੜਾ ਫੜੇ ਗਏ।
ਐਗਜ਼ੈਕਟ ਕਿਹੜੇ ਪੁਆਇੰਟ ਦੇ ਉੱਤੇ ਇਹਨਾਂ ਨੂੰ ਫੜਿਆ ਗਿਆ ਔਰ ਕਿਵੇਂ ਮਤਲਬ ਪੁਲਿਸ ਦੇ ਉੱਤੇ ਕਾਰਗੁਜ਼ਾਰੀ ਰਹੀ ਹੈ?
ਕਮਾਲ ਕੇ ਜਿਹੜਾ ਹੈ ਫਿਲੌਰ ਟੂਵਰਡਸ ਜਲੰਧਰ ਰੋਡ ਦੇ ਉੱਪਰ ਕਮਾਲ ਕੇ ਪਿੰਡ ਦਾ ਅੱਡਾ ਆਉਂਦਾ, ਉੱਥੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਠੀਕ।
ਪਰਚੇਜ਼ ਇਹਨਾਂ ਨੇ ਆਪ ਕੀਤੀ ਸੀ?
ਹਾਂਜੀ
ਪਰਚੇਜ਼ ਆਪ ਕੀਤੀ ਸੀ ਕਿ ਕਿਸੇ ਵਾਸਤੇ ਲੈ ਕੇ ਆਏ?
ਹਾਂਜੀ ਹਾਂਜੀ ਇੱਕ ਇੱਕ ਲੱਖ ਤੀਹ ਹਜ਼ਾਰ ਰੁਪਏ ਕਿੱਲੋ ਦੇ ਹਿਸਾਬ ਨਾਲ ਲੈ ਕੇ।
ਨਹੀਂ ਨਹੀਂ, ਆਪ ਸਾਰਾ ਉਹ ਟੋਟਲ ਬਿਜ਼ਨਸ ਇਹਨਾਂ ਦਾ ਆਪਣਾ ਸੀਗਾ ਮਤਲਬ ਟੋਟਲ।
ਹਾਂਜੀ, ਇਹ ਸਾਰਾ ਹਜੇ ਪਤਾ ਕਰਾਂਗੇ। ਇਹਨਾਂ ਨੇ ਅਜੇ ਤੱਕ ਜੋ ਮਜੀਦ ਪੁੱਛੇਗਿੱਛ ਹੈ, ਜਿਹੜਾ ਅੰਮ੍ਰਿਤਸਰ ਵਾਲਾ ਬੰਦਾ ਕੌਣ ਸੀਗਾ, ਹੋ ਸਕਦਾ ਉਹ ਮੇਨ ਸਮਗਲਰ ਹੋਵੇ, ਉਹ ਸਾਰੀ ਡਿਟੇਲ ਅਜੇ ਪਤਾ ਕਰਾਂਗੇ।